ਕਈ ਸਰਕਾਰਾਂ ਵੱਲੋਂ ਲੰਬਿਤ ਪਿਆ ਹੁਸ਼ਿਆਰਪੁਰ ਦਾ ਮੈਡੀਕਲ ਕਾਲਜ, ਕਿਆ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਬਣੇਗਾ ਮੈਡੀਕਲ ਕਾਲਜ? ਵਿਧਾਨ ਸਭਾ ਦੇ ਵਿੱਚ ਐਮਐਲਏ Bram Shankar Jimpa ਵੱਲੋਂ ਚੱਕਿਆ ਗਿਆ ਮੁੱਦਾ ਅਤੇ ਨਾਲ ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਵਾਧੇ ਵਾਸਤੇ ਵੀ ਮੁੱਦੇ ਨੂੰ ਚੱਕਿਆ ਗਿਆ।
ਸ਼੍ਰੀ Bram Shankar Jimpa ਜੀ।
ਸਪੀਕਰ ਸਾਹਿਬ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਹਾਊਸ ਗੱਲ ਕਰਨ ਦਾ ਮੌਕਾ ਦਿੱਤਾ। ਇੱਕ ਬਹੁਤ ਅਹਿਮ ਮੈਟਰ ਹੈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਹੀ ਹੈ ਔਰ ਖਾਸ ਤੌਰ ਤੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂਗਾ ਪਹਿਲਾਂ
ਅਸ਼ਵਨੀ ਕੁਮਾਰ ਨੂੰ ਬੁਲਾ ਲਓ ਪਹਿਲਾਂ,
ਵੀ ਸਾਡੇ ਜਿੰਨੇ ਸੀਵਰੇਜ ਦੇ ਕਰਮਚਾਰੀ ਹੈ, ਜਿਹੜੇ ਦਸ ਦਸ ਸਾਲ ਤੋਂ ਕੰਮ ਕਰ ਰਹੇ ਆ, ਉਹਨਾਂ ਨੇ ਸਪੈਸ਼ਲੀ ਜਿਸ ਦਿਨ ਮੈਂ ਹਾਊਸ ਚ ਆਉਣਾ ਸੀ, ਮੈਨੂੰ ਆ ਕੇ ਮਤਾ ਦਿੱਤਾ ਵੀ ਸਾਡੇ ਲਈ ਕੋਈ ਗੱਲ ਕਰੋ ਜਾ ਕੇ, ਕਿਉਂਕਿ ਸਾਰੇ ਪੰਜਾਬ 'ਚ ਹੀ ਸੀਵਰੇਜ ਲਾਈਨਾਂ ਬੜੀਆਂ ਪੁਰਾਣੀਆਂ ਔਰ ਜਿੱਦਾਂ ਮਰਜ਼ੀ ਸਾਡੇ ਸੀਵਰੇਜ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਚਲਾਉਂਦੇ ਆ ਔਖੇ ਸੌਖੇ ਹੋ ਕੇ।
ਤੇ ਉਸ ਤੋਂ ਬਾਅਦ ਕਾਲ ਠੀਕ ਰੋੜੀ ਨੂੰ ਬੁਲਾ ਲਓ।
ਔਰ ਕਿਉਂਕਿ ਐਡਾ ਵੱਡਾ ਸਟਰਕਚਰ ਤਾਂ ਨਹੀਂ ਚੇਂਜ ਕੀਤਾ ਜਾ ਸਕਦਾ, ਪਰ ਅਸੀਂ ਉਹਨਾਂ ਕਰਮਚਾਰੀਆਂ ਦੀ ਜ਼ਰੂਰ ਉਹਨਾਂ ਦਾ ਹੱਥ ਫੜੀਏ, ਉਹਨਾਂ ਨੂੰ ਇੱਕ ਵਾਜਬ, ਉਹਨਾਂ ਨੂੰ ਅਗਰ ਪੱਕੇ ਨਹੀਂ ਕੀਤਾ ਜਾ ਸਕਦਾ ਸਾਰਿਆਂ ਨੂੰ, ਤਾਂ ਉਹਨਾਂ ਨੂੰ ਅਸੀਂ ਇੱਕ ਵਾਜਬ ਤਨਖਾਹ ਤੇ ਲੈ ਕੇ ਆਈਏ। ਮੇਰੀ ਕਾਰਪੋਰੇਸ਼ਨ ਹੁਸ਼ਿਆਰਪੁਰ ਨੇ ਉਹਦਾ ਇੱਕ ਮਤਾ ਵੀ ਪਾਇਆ ਸੀ, ਕਿਉਂਕਿ ਜਦੋਂ ਮਤਾ ਪੈਂਦਾ ਮੈਂ ਹਾਊਸ ਦਾ ਮੈਂਬਰ ਵੀ ਹਾਂ ਕਾਰਪੋਰੇਸ਼ਨ ਦਾ ਬਤੌਰ ਐਮਐਲਏ, ਤੇ ਉਹਨਾਂ ਨੇ ਮੈਨੂੰ ਉੱਥੇ ਨਾਲ ਉਹਨਾਂ ਨੇ ਸਹਿਮਤ ਵੀ ਹੋਣਾ ਪਿਆ। ਸੋ ਮੇਰਾ ਮਕਸਦ ਇਹ ਹੈ ਵੀ ਮੇਰੇ ਲਿਹਾਜ਼ ਨਾਲ ਸਭ ਤੋਂ ਜਿਹੜਾ ਔਖਾ ਕੰਮ ਉਹ ਕਰਦੇ ਆ, ਤੇ ਉਹਦੇ ਨਾਲ ਨਾਲ ਟੈਕਨੀਕਲੀ ਸਾਨੂੰ ਅੱਜ ਗੱਡੀਆਂ ਜਿਹੜੀਆਂ ਹੈ ਉਹ ਹਰੇਕ ਇਲਾਕੇ 'ਚ ਦਿੱਤੀਆਂ ਜਾਣ ਤਾਂ ਕਿ ਉਹ ਆਪਣੇ ਜਿਹੜੇ ਕਰਮਚਾਰੀ ਆ ਉਹਦੇ ਬਜਾਏ ਪ੍ਰੈਸ਼ਰ ਨਾਲ ਲਾਈਨਾਂ ਖੁੱਲਣ।
Thank you,
ਔਰ ਦੂਜੀ ਗੱਲ, ਇੱਕ ਇੱਕ ਮਿੰਟ ਸਰ ਪਲੀਜ਼, ਮੈਨੂੰ ਅੱਜ ਟਾਈਮ ਮਿਲਿਆ, ਮੈਨੂੰ ਇੱਕ ਇੰਚ।
thank you. ਬਸ ਹੋ ਹੋ ਗਿਆ, ਨਹੀਂ ਐ ਨਹੀਂ, ਹੋ ਗਿਆ, ਹੋ ਗਿਆ, ਪਲੀਜ਼ ਬੈਠੋ। ਡਾਕਟਰ ਅਮਨਦੀਪ ਕੌਰ, ਡਾਕਟਰ ਅਮਨਦੀਪ ਕੌਰ, ਬੈਠੋ।
ਇੱਕ ਮੈਂ ਧੰਨਵਾਦ ਕਰਦਾ ਡਾਕਟਰ ਬਲਬੀਰ ਜੀ ਦਾ ਵੀ ਮੇਰੇ ਪੰਜਾਹ ਮਿੰਟ ਦਾ ਹੋ
ਡਾਕਟਰ ਬੈਠੋ ਜੀ, ਬੈਠੋ, ਕੋ- ਬਾਅਦ ਚ ਕਰ ਲਿਓ ਤੁਸੀਂ, ਧੰਨਵਾਦ।
ਔਰ ਦੂਜੀ ਗੱਲ ਹੈ ਸਰ, ਮੈਨੂੰ ਮੈਂ ਇੱਕ ਟੈਂਡਰ ਹੈ ਮੇਰੇ ਮੈਡੀਕਲ ਕਾਲਜ ਦਾ, ਮੈਨੂੰ ਸਭ ਕੁਝ ਹੁਸ਼ਿਆਰਪੁਰ ਦਾ ਤੁਸੀਂ ਕਰ ਦਿੱਤਾ ਆ, ਲੇਕਿਨ ਉਹ ਜਿਹੜਾ ਟੈਂਡਰ ਹੈ ਉਹਨੂੰ ਛੋਟਾ ਕਰਕੇ ਲਾਇਆ ਜਾ ਸਕਦਾ, ਤੇ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਉਹ ਜ਼ਰੂਰ ਜਿਹੜਾ ਹੈ ਟੈਂਡਰ ਜਿਹੜਾ ਜਲਦ ਤੋਂ ਜਲਦ ਲਗਾਇਆ ਜਾਵੇ। ਸਰ, ਬਹੁਤ ਮਿਹਰਬਾਨੀ।
ਬੈਠੋ ਜੀ।